ਧਰਤੀ ਹੇਠਲਾ ਪਾਣੀ ਬਚਾਉਣ ਦੇ ਲਈ ਤੇ ਰਵਾਇਤੀ ਫਸਲੀ ਚੱਕਰ ਦੇ ਵਿੱਚੋਂ ਨਿਕਲਣ ਦੇ ਲਈ ਪੰਜਾਬ ਦੇ ਕੁਝ ਅਗਾਂਹਵਧੂ ਕਿਸਾਨ ਝੋਨੇ ਦੀ ਸਿੱਧੀ ਬਿਜਾਈ ਕਰ ਰਹੇ ਨੇ। ਇਸੇ ਲੜੀ ਦੇ ਚੱਲਦੇ ਜ਼ਿਲ੍ਹਾ fatehgarh sahib ਦੇ ਪਿੰਡ ਰਿਉਣਾ ਨੀਵਾਂ ਦੇ ਕਿਸਾਨ ਜਗਤਾਰ ਸਿੰਘ ਨੇ ਤਕਰੀਬਨ 80 ਤੋਂ 90 ਏਕੜ ਦੇ ਵਿੱਚ ਝੋਨੇ ਦੀ ਸਿੱਧੀ ਬਿਜਾਈ ਕਰਨੀ ਸ਼ੁਰੂ ਕੀਤੀ ਹੈ ਤੇ ਖੇਤੀਬਾੜੀ ਵਿਭਾਗ ਵੱਲੋਂ ਇਸ ਝੋਨੇ ਦੇ ਸੀਜ਼ਨ ਦੇ ਦੌਰਾਨ 7000 ਏਕੜ ਦੇ ਵਿੱਚ ਝੋਨੇ ਦੀ ਸਿੱਧੀ ਬਿਜਾਈ ਕਰਵਾਉਣ ਦਾ ਟੀਚਾ ਮਿੱਥਿਆ ਗਿਆ ਹੈ।
ਅੱਜ ਅਸੀਂ ਸਰਦਾਰ ਜਗਤਾਰ ਸਿੰਘ ਪਿੰਡ ਰਿਉਣ ਨੀਵਾਂ ਦੇ ਖੇਤ ਵਿੱਚ ਖੜ੍ਹੇ ਹਾਂ। ਇਹ ਸਾਡੇ ਕਿਸਾਨ ਵੀਰ ਵੱਲੋਂ ਆਪਣੇ ਖੇਤ ਦੇ ਵਿੱਚ ਝੋਨੇ ਦੀ ਸਿੱਧੀ ਬਿਜਾਈ ਕੀਤੀ ਜਾ ਰਹੀ ਆ। ਇਹ ਕਿਸਾਨ ਵੀਰਾਂ ਨੇ ਪਿਛਲੇ ਸਾਲ ਬਿਜਾਈ ਨਹੀਂ ਸੀ ਕੀਤੀ, ਪਰ ਐਤਕੀ ਘੱਟੋ ਘੱਟ 40-45 ਏਕੜ ਦੀ ਬਿਜਾਈ ਕਰਨਗੇ। ਇਹਨਾਂ ਨੇ ਸਾਡੇ ਜਿਹੜੀ ਚਨਾਰਥਲ ਕਲਾਂ ਇਸ ਜ਼ਿਲ੍ਹੇ ਦੇ ਵਿੱਚ ਬਿਜਾਈ ਹੋਈ ਸੀ, ਉਹਨਾਂ ਨੂੰ ਦੇਖ ਕੇ ਬੜਾ ਪ੍ਰਭਾਵਿਤ ਹੋਇਆ। ਇਸ ਤੋਂ ਇਲਾਵਾ ਇਸ ਪਿੰਡ ਦੇ ਹੋਰ ਵੀ ਬਹੁਤ ਸਾਰੇ ਕਿਸਾਨ ਵੀਰ ਆ ਜਿਹੜੇ ਪ੍ਰਭਾਵਿਤ ਹੋਏ ਆ। ਪਿਛਲੀ ਵਾਰੀ fatehgarh sahib ਜ਼ਿਲ੍ਹੇ ਦੇ ਵਿੱਚ ਕੁੱਲ 550 ਏਕੜ ਰਕਬਾ ਸਿੱਧੀ ਬਿਜਾਈ ਦੇ ਹੇਠ ਸੀ। ਇਸ ਸਾਲ ਜਿਹੜਾ ਇਹ 7000 ਏਕੜ ਸਰਕਾਰ ਵੱਲੋਂ ਟਾਰਗੇਟ ਦਿੱਤਾ ਗਿਆ। ਸਾਡਾ ਜਿਹੜਾ ਖੇਤੀਬਾੜੀ ਵਿਭਾਗ ਆ ਪੱਬਾਂ ਭਾਰ ਆ ਪੂਰਾ, ਅਸੀਂ ਇਹਨੂੰ ਵੱਧ ਤੋਂ ਵੱਧ ਇਹਦੀ ਬਿਜਾਈ ਜਿਹੜੀ DSR ਵਿਧੀ ਰਾਹੀਂ ਕਰਵਾਵਾਂਗੇ।
ਤੇ ਕੀ ਕੀ ਫਾਇਦੇ ਨੇ ਜੀ ਇਹਨਾਂ ਦੇ, ਜੇ ਆਪਾਂ ਗੱਲ ਕੀਤੀ ਜਾਵੇ ਜੀ?
ਸਭ ਤੋਂ ਇਹਦੇ ਨਾਲ ਵੱਡਾ ਫਾਇਦਾ ਤਾਂ ਜੀ ਦੇਖੋ, ਅੱਜ ਕੱਲ੍ਹ ਆ ਕੇ ਆਮ ਜਿਹੜੀ ਲੇਬਰ ਦੀ ਸ਼ੋਰਟੇਜ ਹੋ ਜਾਂਦੀ ਆ। ਸਾਨੂੰ ਸਾਡੇ ਕਿਸਾਨ ਵੀਰਾਂ ਨੂੰ ਜਿਹੜੀ ਲੇਬਰ ਦੀ ਵੇਟ ਨਹੀਂ ਕਰਨੀ ਪੈਂਦੀ, ਆਪਣੀ ਸੀਡ ਡਰਿਲ ਦੇ ਨਾਲ ਇਹ ਝੋਨੇ ਦੀ ਸਿੱਧੀ ਬਿਜਾਈ ਕਰ ਦਿੰਦੇ ਆ। ਇਸ ਤੋਂ ਇਲਾਵਾ ਜਿਹੜਾ 15 ਤੋਂ 20% ਪਾਣੀ ਦੀ ਬੱਚਤ ਹੁੰਦੀ ਆ। ਜੋ ਸਾਡੇ ਕਿਸਾਨ ਵੀਰ ਖੇਤ ਦੇ ਵਿੱਚ ਪਾਣੀ ਲਾਉਂਦੇ ਆ, 20-25% ਜਿਹੜਾ ਪਾਣੀ ਆ ਉਹ ਧਰਤੀ ਦੇ ਹੇਠ ਸਮਾ ਵੀ ਜਾਂਦਾ। ਜਦ ਕਿ ਜਿਹੜਾ ਦੂਜਾ ਆਪਾਂ ਕੱਦੂ ਕਰਕੇ ਝੋਨਾ ਲਾਉਂਦੇ ਆ, ਉਹਦੇ ਵਿੱਚ ਥੱਲੇ ਧਰਤੀ 'ਚ ਹਾਰਡ ਪੈਨ ਬਣ ਜਾਂਦਾ, ਉਹਦੇ ਵਿੱਚ ਕਦੇ ਵੀ ਜਿਹੜਾ ਉਹ ਪਾਣੀ ਥੱਲੇ ਫਿਰ ਧਰਤੀ 'ਚ ਨਹੀਂ ਸਮਾਉਂਦਾ। ਇਸ ਲਈ ਜਿਹੜਾ ਇਹ ਬਿਜਾਈ ਦੇ ਨਾਲ ਜੋ ਸਰਕਾਰ ਦਾ ਮੇਨ ਜਿਹੜਾ ਮਕਸਦ ਹੈਗਾ ਉਹ ਪਾਣੀ ਬਚਾਓ ਮੁਹਿੰਮ ਆ, ਉਹਦੇ ਤਹਿਤ ਅਸੀਂ ਇਹਨੂੰ ਜਿਹੜੀ ਬਿਜਾਈ ਨੂੰ ਉਤਸ਼ਾਹਿਤ ਕਰ ਰਹੇ ਹਾਂ।
ਇਸ ਮੌਕੇ ਗੱਲਬਾਤ ਕਰਦੇ ਹੋਏ ਕਿਸਾਨ ਜਗਤਾਰ ਸਿੰਘ ਨੇ ਦੱਸਿਆ ਕਿ ਖੇਤੀਬਾੜੀ ਵਿਭਾਗ ਦੇ ਸਹਿਯੋਗ ਦੇ ਨਾਲ ਝੋਨੇ ਦੀ ਸਿੱਧੀ ਬਿਜਾਈ ਕੀਤੀ ਜਾ ਰਹੀ ਹੈ ਤੇ ਇਸ ਦੇ ਫਾਇਦੇ ਨੂੰ ਦੇਖਦੇ ਹੋਏ ਉਹ ਵੀ ਪ੍ਰੇਰਿਤ ਹੋ ਕੇ ਖੁਦ ਸਿੱਧੀ ਬਿਜਾਈ ਕਰਨ ਨੂੰ ਤਰਜੀਹ ਦੇਣ ਲੱਗੇ ਨੇ। ਪਿੰਡ ਦੇ ਹੀ ਇੱਕ ਹੋਰ ਕਿਸਾਨ ਨੇ ਵੀ ਦੱਸਿਆ ਹੈ ਕਿ ਉਹ ਵੀ ਆਪਣੇ ਖੇਤਾਂ ਵਿੱਚ ਝੋਨੇ ਦੀ ਸਿੱਧੀ ਬਿਜਾਈ ਕਰਨਗੇ ਤੇ ਇਸ ਲਈ ਉਹਨਾਂ ਵੱਲੋਂ ਮਸ਼ੀਨਰੀ ਦਾ ਪ੍ਰਬੰਧ ਵੀ ਕਰ ਲਿਆ ਗਿਆ ਹੈ।
ਸਿੱਧੀ ਬਿਜਾਈ ਇੱਦਾਂ ਜੀ, ਸਾਨੂੰ ਡਾਕਟਰ ਪ੍ਰਭੂ ਜੀ ਨੇ ਪਿਛਲੇ ਸਾਲ ਚਨਾਥਲ ਦਿਖਾ ਕੇ ਲਿਆਏ ਸੀ, ਉੱਥੇ ਸਿੱਧੀ ਬਿਜਾਈ ਹੁੰਦੀ।
ਹਾਂਜੀ।
ਉਹਨਾਂ ਨੂੰ ਦੇਖ ਕੇ ਸਾਨੂੰ ਵੀ ਲੱਗਿਆ ਵੀ ਆਪਾਂ ਨੂੰ ਵੀ ਇਹ ਮਸ਼ੀਨ ਲੈਣੀ ਚਾਹੀਦੀ ਹੈ।
ਹਾਂਜੀ।
ਇਹਨਾਂ ਨੂੰ ਪ੍ਰਭਾਵਿਤ ਹੋ ਕੇ ਅਸੀਂ ਨੇ ਇਸ ਵਾਰ ਨਵੀਂ ਮਸ਼ੀਨ ਲਿਆਂਦੀ ਹੈ, ਨਾਲ ਲੇਜ਼ਰ ਲੈਵਲ ਵੀ ਅਸੀਂ ਨਾਲ ਲਿਆਂਦਾ, ਕਿਉਂਕਿ ਬਿਨਾਂ ਲੇਜ਼ਰ ਲੈਵਲ ਦੇ ਇਹਨੂੰ ਬੀਜਣ ਦਾ ਕੋਈ ਫਾਇਦਾ ਮੈਨੂੰ ਲੱਗਦਾ ਹੈ ਨਹੀਂ। ਜ਼ਮੀਨ ਜਦ ਪੂਰੀ ਪੱਧਰ ਹੋਊਗੀ ਨਾ, ਬੀਜਣ ਦਾ ਫਾਇਦਾ ਫੇਰ ਹੀ ਹੋਣਾ ਆਪਾਂ ਨੂੰ।
ਪਿੱਛੇ ਜਿਹੜੀ ਹੁਣ ਬਿਜਾਈ ਅਸੀਂ ਕੀਤੀ ਹੈ, ਲਗਭਗ ਹਫ਼ਤਾ ਹੋ ਗਿਆ, ਹਫ਼ਤੇ ਤੋਂ ਹੋ ਗਿਆ ਲਗਭਗ ਉਹਨੂੰ, ਉਹ ਜੰਮਣ ਲੱਗ ਗਈ, ਵਧੀਆ ਜੰਮ ਰਹੀ ਆ।
ਹਾਂਜੀ।
ਅੱਜ ਅਸੀਂ ਧੰਨਵਾਦ ਕਰਦੇ ਹਾਂ ਚੀਫ ਸਾਹਿਬ ਦਾ, ਉਹਨਾਂ ਦੇ ਨਾਲ ਆਈ ਸਾਰੀ ਟੀਮ ਜਿਹੜੀ ਅੱਜ ਸਾਡੇ ਖੇਤਾਂ ਵਿੱਚ ਆ ਕੇ ਵਿਜ਼ਿਟ ਕਰਨ ਆਈ ਹੈ, ਦੇਖਣ ਆਈ ਹੈ। ਅਸੀਂ ਇੱਕ ਬੇਨਤੀ ਵੀ ਕਰਦੇ ਹਾਂ, ਜਿਹੜੇ ਇਹ ਕਿਸਾਨ ਸਿੱਧੀ ਬਿਜਾਈ ਕਰਦੇ ਆ ਉਹਨਾਂ ਦੀ ਮਦਦ ਜਿਵੇਂ 1500 ਏਕੜ ਕਹਿੰਦੇ ਸਰਕਾਰ ਦਿੰਦੀ ਹੈ, ਮੈਨੂੰ ਲੱਗਦਾ ਵੀ ਸਬਸਿਡੀ ਵੀ ਇਹਨਾਂ ਨੂੰ ਸੰਦਾਂ ਦੇ ਉੱਪਰ ਪ੍ਰਾਇਓਰਟੀ ਦੇ ਤੌਰ 'ਤੇ ਦੇਣੀ ਚਾਹੀਦੀ ਹੈ, ਲੇਜ਼ਰ ਲੈਵਲ 'ਤੇ ਵੀ ਅਤੇ DS machine 'ਤੇ ਵੀ।
ਤੁਸੀਂ ਕਿੰਨੀ ਏਕੜ 'ਚ ਕਰ ਰਹੇ ਹੋ ਸਿੱਧੀ ਬਿਜਾਈ ਜੀ ਇਹ?
ਸਿੱਧੀ ਬਿਜਾਈ ਲਗਭਗ 60-70 ਏਕੜਾਂ 'ਚ ਕਰਾਂਗੇ ਜੀ।
ਹਾਂਜੀ।
ਹਾਂਜੀ।
ਤੇ ਅੱਗੇ ਫਿਊਚਰ ਦੇ ਵਿੱਚ ਕੀ ਪਲਾਨ ਹੈ ਜੀ, ਇਸ ਤਰ੍ਹਾਂ ਜਾਰੀ ਰੱਖੋਗੇ ਜੀ ਕਿ?
ਹਾਂਜੀ ਹਾਂ, ਜਾਰੀ ਰੱਖਾਂਗੇ ਜੀ।
ਕਿੰਨੀ ਕੁ ਉਮੀਦ ਆ ਜੀ ਇਸ ਬਿਜਾਈ ਤੋਂ ਫਸਲ ਦੇ ਜੋ ਸਿੱਟੇ ਆਉਣਗੇ?
ਅਸੀਂ ਜਿਹੜਾ ਪਿੱਛੇ ਦੇਖੇ ਲੋਕਾਂ ਨੇ ਲਾਈ ਹੋਈ ਸੀਗੀ, ਕਾਫੀ ਵਧੀਆ ਇਹਦੀ ਦੂਜੀ ਨਾਲੋਂ ਜਿਹੜੀ ਆਪਾਂ ਕੱਦੂ ਕਰਕੇ ਲਾਉਂਦੇ ਹਾਂ ਪਨੀਰੀ, ਉਹਦੇ ਨਾਲੋਂ ਇਹਦਾ ਬਹੁਤ ਵਧੀਆ ਸੀਗਾ। ਇਹਨੂੰ ਰੋਗ ਨਹੀਂ ਪੈਂਦਾ, ਉੱਲੀ ਰੋਗ ਨਹੀਂ ਹੁੰਦਾ, ਝਾੜ ਵੀ ਵਧੀਆ ਰਹਿੰਦਾ ਇਹਦਾ।
ਹਾਂਜੀ।
ਹਾਂਜੀ।
ਤੇ ਲੇਬਰ ਦੀ ਸਮੱਸਿਆਵਾਂ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਹਾਂਜੀ, ਲੇਬਰ ਦੀ ਸਮੱਸਿਆ ਤਾਂ ਹੱਲ ਹੁੰਦੀ ਹੈ ਜੀ ਸਾਰੀ। ਉਹ ਲੇਬਰਾਂ ਦੀ ਪ੍ਰੋਬਲਮ ਹੁਣ ਬਹੁਤ ਆ ਰਹੀ ਹੈ, ਲੇਬਰਾਂ ਘੱਟ ਗਈਆਂ, ਪਹਿਲਾਂ ਵਾਂਗ ਲੇਬਰਾਂ ਨਹੀਂ ਆਉਂਦੀਆਂ ਹੈਗੀਆਂ ਜੀ, ਉਹਦੀ ਵੀ ਸਮੱਸਿਆ ਘਟੂਗੀ ਜੀ ਅਤੇ ਨਾਲੇ ਪਾਣੀ ਦਾ ਵੀ ਇਹਦੇ ਵਿੱਚ ਬੱਚਤ ਹੋਊਗੀ।
ਕੇ ਪਿਛਲੇ ਸਾਲ ਚਨਾਰਥਲ ਲੈ ਗਏ ਸੀਗੇ ਇਹ, ਉੱਥੇ ਦਿਖਾ ਕੇ ਲਿਆਏ ਅਤੇ ਉਦੋਂ ਹੀ ਸਾਡੇ ਮਨ 'ਚ, ਮੈਂ 90 ਕਿੱਲਿਆਂ ਦੀ ਖੇਤੀ ਕਰਦਾ ਜੀ, ਅਤੇ ਜਿਹਦੇ ਵਿੱਚੋਂ ਅਸੀਂ ਐਤਕੀ DSR machine ਵੀ ਲਿਆਏ ਸਰਦੂਲਗੜ੍ਹ ਤੋਂ ਜਾ ਕੇ ਅਤੇ ਲੇਜ਼ਰ ਲੇਬਰ ਵੀ ਲਿਆ।
ਹਾਂਜੀ। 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 ਹਾਂਜੀ।
ਅਤੇ ਹੁਣ ਅਸੀਂ ਤਕਰੀਬਨ ਸਾਡੀ 35-40 ਕਿੱਲਿਆਂ ਦੇ ਗੇੜ ਬਿਜਾਈ ਹੋ ਗਈ, ਮਗਰ ਜੰਮਣ ਵੀ ਲੱਗ ਗਈ। ਜੇ ਸਾਡੀ ਸਹੀ ਰਹੀ ਤਾਂ ਅਸੀਂ 90 ਦੀ 90 ਏਕੜ ਬਿਜਾਈ ਕਰੂੰਗੇ ਜੀ।
ਹਾਂਜੀ।
ਹਾਂਜੀ,
ਵਧੀਆ ਉਪਰਾਲਾ ਜਾਗਰੂਕਤਾ ਦਾ ਜੀ।
ਬਹੁਤ ਵਧੀਆ ਜੀ।
ਠੀਕ ਹੈ ਜੀ। ਲੇਬਰ ਦੀ ਸਮੱਸਿਆ ਵੀ ਹੱਲ ਹੁੰਦੀ ਹੈ ਜੀ?
ਹਾਂਜੀ ਹਾਂ, ਹੁੰਦੀ ਹੈ ਜੀ। ਲੇਬਰਾਂ ਘੱਟ ਆ ਰਹੀਆਂ ਜੀ ਬਹੁਤ, ਲੇਬਰਾਂ ਮਿਲਦੀਆਂ ਨਹੀਂ ਹੈਗੀਆਂ, ਫਿਰ ਕਈ ਕਈ ਦਿਨ ਕੱਦੂ ਕਰਕੇ ਬੈਠਣਾ ਪੈਂਦਾ ਤਾ ਜੀ।
ਹੂੰ। ਠੀਕ ਹੈ ਜੀ। ਤੇ ਪਾਣੀ ਦੀ ਪ੍ਰੋਬਲਮ ਨੂੰ ਲੈ ਕੇ ਕੀ ਕਹੋਗੇ ਜੀ?
ਵੀ
ਪਾਣੀ ਜਿਵੇਂ ਘੱਟ ਹੁੰਦਾ।
ਪਾਣੀ ਵੀ ਦੇਖੋ ਜੀ, ਉਹਨੂੰ ਜਿਹੜੀ ਆਪਾਂ ਕੱਦੂ ਕਰ ਲੈਂਦੇ ਹਾਂ, ਉਹਨੂੰ ਰੋਜ਼ ਪਾਣੀ ਲਾਉਣਾ ਪੈਂਦਾ ਜੀ।
ਹਾਂਜੀ।
ਇਹਨੂੰ ਚਾਹੇ ਆਪਾਂ 8 ਦਿਨ ਬਾਅਦ ਪਾਣੀ ਦੇਈ ਜਾਈਏ, ਕੋਈ ਚੱਕਰ ਨਹੀਂ ਹੈ ਜੀ।
ਦੱਸ ਦਈਏ ਕਿ ਪੰਜਾਬ ਸਰਕਾਰ ਵੱਲੋਂ ਵੀ ਝੋਨੇ ਦੀ ਸਿੱਧੀ ਬਿਜਾਈ ਕਰਨ ਵਾਲੇ ਕਿਸਾਨਾਂ ਨੂੰ ਸਬਸਿਡੀ ਪ੍ਰਦਾਨ ਕੀਤੀ ਜਾ ਰਹੀ ਹੈ, ਜਿਸ ਲਈ ਕਿਸਾਨਾਂ ਨੂੰ DSR ਦੇ ਪੋਰਟਲ ਤੇ ਰਜਿਸਟਰ ਕਰਨਾ ਪੈਂਦਾ ਹੈ ਤੇ ਖੇਤੀਬਾੜੀ ਵਿਭਾਗ ਵੱਲੋਂ ਵੈਰੀਫਿਕੇਸ਼ਨ ਕਰਨ ਤੋਂ ਬਾਅਦ ਸਬਸਿਡੀ ਨੂੰ ਰਿਲੀਜ਼ ਕਰ ਦਿੱਤਾ ਜਾਂਦਾ ਹੈ। jagbani ਟੀਵੀ ਲਈ ਜਗਦੀਪ ਸਿੰਘ ਦੀ ਰਿਪੋਰਟ।